ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪਹਿਲਾ ਬਿਆਨ, ਇੱਕ ਪਾਸੇ ਜਿੱਥੇ ਅੱਜ ਰਮਨ ਅਰੋੜਾ ਦੇ ਘਰ ਦੇ ਵਿੱਚ ਵਿਜੀਲੈਂਸ ਵੱਲੋਂ ਛਾਪੇਮਾਰੀ ਹੋਈ, ਤਸਵੀਰਾਂ ਜਦੋਂ ਆਈਆਂ, ਤਸਵੀਰਾਂ ਦੇ ਵਿੱਚ ਵਿਜੀਲੈਂਸ ਦੇ ਅਧਿਕਾਰੀਆਂ ਕੋਲ ਨੋਟਾਂ ਗਿਣਨ ਵਾਲੀ ਮਸ਼ੀਨ ਵੀ ਸੀ। ਪੁੱਠੇ ਸਿੱਧੇ ਹੱਥ ਮਾਰ ਕੇ ਰਮਨ ਅਰੋੜਾ ਵੱਲੋਂ ਹਲਕਾ ਜਲੰਧਰ ਸੈਂਟਰਲ ਤੋਂ ਰੱਜ ਕੇ ਪੈਸਾ ਕਮਾਇਆ ਜਾ ਰਿਹਾ ਸੀ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਰਮਨ ਅਰੋੜਾ ਦੇ ਕੋਲੋਂ ਜਿਹੜੀ ਹੈ ਸਿਕਿਉਰਿਟੀ ਖੋਹ ਲਈ ਸੀ। ਉਸ ਤੋਂ ਬਾਅਦ ਇੰਜ ਲੱਗ ਰਿਹਾ ਸੀ ਜਿਵੇਂ 27 ਮੌਤਾਂ ਜਿਹੜੀਆਂ ਹਲਕਾ ਮਜੀਠੇ ਦੇ ਵਿੱਚ ਹੋਈਆਂ ਨੇ, ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਰਮਨ ਅਰੋੜਾ ਦੀ ਸਿਕਿਉਰਿਟੀ ਵਾਪਸ ਲਈ ਹੈ। ਲੇਕਿਨ ਅੱਜ ਜਿਵੇਂ ਹੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡੀ ਕਾਰਵਾਈ ਕਰਵਾਈ, ਰਮਨ ਅਰੋੜਾ ਤੇ ਵਿਜੀਲੈਂਸ ਭੇਜੀ ਗਈ, ਗ੍ਰਿਫਤਾਰ ਕੀਤਾ ਗਿਆ, ਨੋਟਾਂ ਵਾਲੀ ਮਸ਼ੀਨ ਦੇ ਨਾਲ ਨੋਟ ਗਿਣੇ ਗਏ, ਕਿਉਂਕਿ ਰੱਜ ਕੇ ਪੈਸਾ ਕਮਾਇਆ ਗਿਆ ਰਮਨ ਅਰੋੜਾ ਵੱਲੋਂ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਰਮਨ ਅਰੋੜਾ ਨੂੰ ਲੈ ਕੇ, ਕਿੰਨਾ ਦਾ ਨੰਬਰ ਲੱਗੇਗਾ? ਦੋ ਹੋਰ ਵਿਧਾਇਕ ਨੇ ਮੁੱਖ ਮੰਤਰੀ ਦੇ ਰਡਾਰ ਤੇ। ਭ੍ਰਿਸ਼ਟਾਚਾਰਾਂ ਦੀ ਕੋਈ ਥਾਂ ਨਹੀਂ, ਚਾਹੇ ਆਪਣਾ ਹੋਵੇ ਚਾਹੇ ਬੇਗਾਨਾ ਹੋਵੇ। ਜਿਹੜੇ ਭ੍ਰਿਸ਼ਟਾਚਾਰ ਕਰਦੇ ਨੇ ਉਹਨਾਂ ਦੇ ਪ੍ਰਤੀ ਕੋਈ ਹਮਦਰਦੀ ਨਹੀਂ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਰਮਨ ਅਰੋੜਾ ਸਾਡਾ ਸੀ, ਇਸ ਵੱਲੋਂ ਭ੍ਰਿਸ਼ਟਾਚਾਰ ਕੀਤਾ ਗਿਆ, ਹਲਕਾ ਲੁਧਿਆਣੇ ਦੇ ਜਲੰਧਰ ਦੇ ਲੋਕਾਂ ਨੂੰ ਲੁੱਟਿਆ ਗਿਆ। ਇਸ ਕਰਕੇ ਭ੍ਰਿਸ਼ਟਾਚਾਰੀ ਦੇ ਕੇਸ ਵਿੱਚ ਵੱਡੇ ਮਾਮਲੇ ਐਡ ਕਰ ਲਏ ਗਏ ਨੇ ਰਮਨ ਅਰੋੜਾ ਤੇ। ਰਮਨ ਅਰੋੜਾ ਦਾ ਜੇਲ੍ਹ ਦੇ ਵਿੱਚੋਂ ਨਿਕਲਣਾ ਹੋਵੇਗਾ ਮੁਸ਼ਕਲ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਦੋ ਮੰਤਰੀ ਹੋਰ ਵੀ ਰਡਾਰ ਤੇ ਨੇ, ਸੌਰੀ, ਵਿਧਾਇਕ ਹੋਰ ਵੀ ਰਡਾਰ ਤੇ ਨੇ, ਕਿਉਂਕਿ ਜਿਹੜੇ ਮੰਤਰੀ ਨੇ ਚਾਹੇ ਇਮਾਨਦਾਰ ਦਾ ਢਿੰਡੋਰਾ ਪਿੱਟਦੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਲੇਕਿਨ ਕਈ ਮੰਤਰੀ ਅਜਿਹੇ ਨੇ ਜਿਨ੍ਹਾਂ ਤੇ ਪਿਛਲੇ ਦਿਨਾਂ ਦੇ ਵਿੱਚ ਭ੍ਰਿਸ਼ਟਾਚਾਰ ਦੇ ਮਾਮਲੇ ਨੂੰ ਲੈ ਕੇ ਵੱਡੇ ਇਲਜ਼ਾਮ ਲੱਗੇ ਸੀ, ਜਿਨ੍ਹਾਂ ਦੀਆਂ ਆਡੀਓ ਵਾਇਰਲ ਹੋਈਆਂ ਸੀ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦੇ ਕੋਲੋਂ ਮੰਤਰੀ ਪੁਣਾ ਖੋਹ ਲਿਆ ਸੀ ਅਤੇ ਉਹਨਾਂ ਨੂੰ ਐਜ਼ ਏ ਵਿਧਾਇਕ ਵਜੋਂ ਕੰਮ ਕਰਨ ਦਿੱਤਾ ਜਾ ਰਿਹਾ ਹੈ। ਉਹਨਾਂ ਉੱਤੇ ਵੀ ਗਾਜ਼ ਗਿਰੇਗੀ। ਸੂਤਰ ਦੱਸਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਜਿਹੜੀ ਐਮਰਜੈਂਸੀ ਕੈਬਨਿਟ ਮੀਟਿੰਗ ਸੱਦੀ ਗਈ, ਉਸ ਦੇ ਵਿੱਚ ਚੌਕਸ ਕੀਤਾ ਗਿਆ, ਕਿਹਾ ਕਿ ਸਖਤ ਹੋ ਜਾਓ, ਜੇਕਰ ਤੁਹਾਡੇ ਵਿੱਚੋਂ ਕੋਈ ਵੀ ਭ੍ਰਿਸ਼ਟਾਚਾਰ ਕਰਦਾ ਹੈ, ਵੱਢੀ ਲੈਂਦਾ ਜਾਂ ਦਿੰਦਾ ਹੈ, ਉਹਦਾ ਹਾਲ ਰਮਨ ਅਰੋੜਾ ਵਰਗਾ ਹੋਵੇਗਾ। ਯਾਨੀ ਕਿ ਨਾ ਤੇ ਆਪਣਿਆਂ ਨੂੰ ਬਖਸ਼ਿਆ ਜਾਵੇਗਾ, ਨਾ ਬਗਾਨਿਆਂ ਨੂੰ ਬਖਸ਼ਿਆ ਜਾਵੇਗਾ। ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਹੋਰ ਵੀ ਆਗੂ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਜਾਂ ਮੰਤਰੀ ਸਾਡੇ ਰਡਾਰ ਤੇ ਨੇ, ਕੋਈ ਮਾਫੀ ਨਹੀਂ। ਧੰਨਵਾਦ।